ਆਹ ਦੇਖੋ, ਆਹ ਜਿੰਨੀ ਜ਼ਮੀਨ ਆ ਇਹਦੇ ਆਹ ਮੇਰਾ ਹੀ ਕਬਜ਼ਾ 45 ਸਾਲ ਤੋਂ। ਪਹਿਲਾਂ ਇਹ ਟਿੱਬੇ ਪਏ ਸੀਗੇ, ਟਿੱਬੇ ਪੱਧਰ ਕਰਕੇ ਸਾਰੇ ਮੈਂ ਬਣਾਏ ਆ 45 ਸਾਲ ਤੋਂ। ਇਹਨੂੰ ਮੈਂ ਲੱਗਿਆ ਹੋਇਆ ਸੀ, ਜਿਹੜਾ ਕਿ 45 ਸਾਲ ਦਾ ਕਬਜ਼ਾ ਮੇਰਾ ਵਾ। ਜਿਹੜੇ ਭਰਾ ਨੇ ਰਜਿਸਟਰੀ ਕਰਾਈ ਆ, ਉਹ ਕਬਜ਼ਾ ਤਿੰਨਾਂ ਮੋਟਰਾਂ ਦੂਜੀਆਂ ਤੇ। ਮੇਰਾ ਨਾਮ ਇੰਦਰਜੀਤ ਹੈ ਜੀ, ਸਾਬਕਾ sarpanch ਆ ਪਿੰਡ ਆਂਡਲੂ ਦਾ।
ਕੀ ਮਸਲਾ ਕੀ ਤੁਹਾਡਾ?
ਮੇਰਾ ਮਸਲਾ ਇਹ ਹੈ ਜੀ, ਸਾਡਾ ਭਰਾ ਜਿਹੜਾ ਇੱਕ ਇੰਗਲੈਂਡ ਦੇ ਵਿੱਚ ਰਹਿੰਦਾ, ਚਿਰਾਂ ਤੋਂ ਉੱਥੇ ਰਹਿ ਰਿਹਾ ਵਾ, ਜਿਹੜੇ ਕਿ ਹੁਣ ਦੂਜਾ ਵਿਆਹ ਕਰਾਇਆ, ਪਹਿਲਾਂ ਘਰ ਵਾਲੀ ਛੱਡਤੀ।
ਨਾਂ ਕੀ ਆ?
ਅਜੀਤ ਸਿੰਘ ਉਹਦਾ ਨਾਂ ਆ ਤੇ ਦੋ ਬੱਚੇ ਤੇ ਘਰ ਵਾਲੀ ਪਹਿਲੀ ਛੱਡਤੀ, ਹੁਣ ਦੂਜਾ ਵਿਆਹ ਕਰਾਇਆ ਹੈ। ਤੇ ਉਹ ਕਲੇਸ਼ ਇੰਨਾ ਰੱਖਦਾ ਵਾ, ਸਾਡੀ ਭਰਾਵਾਂ ਵੰਡ। ਅਸੀਂ ਹੁਣ ਤਿੰਨ ਭਰਾ ਇਸ ਟਾਈਮ ਹੈਗੇ ਜਿਉਂਦੇ ਆ, ਚੌਥਾ ਮੇਰਾ ਭਤੀਜਾ ਵਾ। ਇਹ ਸਾਡੇ ਨਾਲ NRI ਨਾਲ ਦਾ ਧੱਕਾ ਹੁੰਦਾ ਦੇਖਿਆ, ਪਰ ਇਹ NRI ਹੋ ਕੇ ਉਸ ਪਿੰਡ ਦੇ ਵਿਅਕਤੀਆਂ ਨਾਲ ਰਲ ਕੇ ਮੇਰੀ ਜਿਹੜੀ 45 ਸਾਲ ਤੋਂ ਕਾਬਜ਼ ਜ਼ਮੀਨ ਆ, ਮੈਨੂੰ ਇਤਰਾਜ਼ ਨਹੀਂ ਵੀ ਉਹ ਸਾਡੀ ਭਤੀਜੀ ਦੇ ਨਾਂ ਜ਼ਮੀਨ ਨਾ ਹੋਵੇ, ਪਰ ਜਿਹੜੀ ਜ਼ਮੀਨ ਦੇ ਉੱਤੇ ਮੈਂ ਕਾਬਜ਼ ਆ 45 ਸਾਲ ਤੋਂ, ਮੇਰੇ ਡੰਗਰ ਰੱਖੇ ਹੋਏ ਆ ਇੱਥੇ, ਇੱਥੇ ਮੇਰਾ ਅੱਡਾ ਬਣਾਇਆ ਹੋਇਆ ਵਾ, ਇੱਥੇ ਮੈਂ ਘਰ ਬਣਾਇਆ, ਇਸ ਨੰਬਰਾਂ ਦੀ ਜਿਹੜੀ ਰਜਿਸਟਰੀ ਆ ਉਹ ਭਤੀਜੀ ਦੇ ਨਾਂ ਧੋਖੇ ਨਾਲ 420 ਕਰਕੇ ਤੇ ਇਹ ਉੱਥੇ ਵੀ ਕਬਜ਼ਾ ਕਰ ਲਿਆ। ਹੁਣ ਸਾਡੇ ਨਾਲ ਅਸੀਂ ਪਿੰਡੋਂ ਛੱਡ ਕੇ ਇਹਨੂੰ ਵੀ ਕਲੇਸ਼ ਰੱਖਦਾ ਹਰ ਟਾਈਮ। ਅਸੀਂ ਆਪਦੀ ਰਿਹਾਇਸ਼ ਵੀ ਇੱਥੇ ਕਰ ਲਈ ਵੀ ਇਹ ਕਲੇਸ਼ ਰੱਖਦਾ ਵਾ। ਕਲੇਸ਼ ਤੋਂ ਡਰਦੇ ਅਸੀਂ ਇਹਦੇ ਨਾਲ ਬਾਹਲਾ ਲੜ ਝਗੜ ਕੇ ਰਾਜੀ ਨਹੀਂ ਗੇ। ਪਰ ਇਹਨੇ ਆਹ ਜਿਹੜਾ ਧੋਖਾ ਕੀਤਾ ਵਾ, 420 ਕੀਤੀ ਆ, ਜਿੱਥੇ 45 ਸਾਲ ਦਾ ਮੈਂ ਕਾਬਜ਼ ਆ, ਉੱਥੇ ਆ ਕੇ ਉਹਨਾਂ ਨੰਬਰਾਂ ਦੀ ਇਹਨੇ ਰਜਿਸਟਰੀ ਕਰਾ ਲਈ। ਇਹ ਤਹਿਸੀਲਦਾਰ ਨੂੰ ਮੈਂ ਦੱਸਿਆ ਜਦ, ਉਹਨੇ ਮੈਨੂੰ ਤਹਿਸੀਲਦਾਰ ਖੁਦ ਮੰਨਿਆ, ਤਹਿਸੀਲਦਾਰ ਖੁਦ ਮੰਨਿਆ ਵੀ ਆ ਇਹ ਧੋਖਾ ਹੋਇਆ ਵਾ। ਉਹਨੇ ਆਪ ਕਿਹਾ ਵਾ ਇਹ ਗਲਤ ਰਜਿਸਟਰੀ ਲਿਖਾਈ ਆ ਉਹਨੇ ਲਿਖਣ ਵਾਲੇ ਨੇ, ਤੇ ਲੰਬੜਦਾਰ ਤੇ ਦੂਜੇ ਜਿਹੜੇ ਅਗਵਾਹ ਬਣੇ ਆ, ਉਹਨਾਂ ਨੇ ਕਬਜ਼ਾ ਦਿਖਾਤਾ ਵੀ ਅਜੀਤ ਸਿੰਘ ਦਾ ਕਬਜ਼ਾ, ਜਿੱਥੇ ਕਿ 45 ਸਾਲ ਦਾ ਕਬਜ਼ਾ ਮੇਰਾ ਚੱਲ ਰਿਹਾ ਵਾ। ਮੈਂ ਹੀ ਇੱਥੇ ਰਹਿਣਾ, ਇੱਥੇ ਮੇਰੇ ਡੰਗਰ ਰੱਖੇ ਹੋਏ ਆ। ਇਹਦੀ ਰਜਿਸਟਰੀ ਇਹਨਾਂ ਨੰਬਰਾਂ ਦੀ ਰਜਿਸਟਰੀ ਕਰਾਈ ਆ।
ਹੁਣ ਤੁਸੀਂ ਇਹਦੇ ਖਿਲਾਫ ਕੋਈ ਕੰਪਲੇਂਟ ਕੀਤੀ ਹੈ?
ਇਹਦੇ ਉੱਤੇ ਕੰਪਲੇਂਟ ਮੈਂ ਇਹ ਕੇਸ ਲਾਤਾ, ਜਦੋਂ 420 ਦਾ ਕੇਸ ਲਾਇਆ, ਤੇ ਮੈਂ ਪੁਲਿਸ ਨੂੰ ਵੀ ਇਹ ਕੰਪਲੇਂਟ ਦੇਣੀ ਆ ਵੀ ਇਹ ਧੋਖੇ ਨਾਲ ਜਿਹੜਾ ਹੋਇਆ 420 ਮੇਰੇ ਨਾਲ, ਇਹਦਾ ਕੋਈ ਸਾਨੂੰ ਨਿਬੇੜਾ ਚਾਹੀਦਾ ਵਾ, ਇਹਨੂੰ ਦੱਸਣਾ ਚਾਹੀਦਾ ਵਾ। ਇਹ ਜਿਹੜਾ NRI ਲੋਕ ਕਹਿੰਦੇ ਵੀ NRI ਨੂੰ ਧੱਕਾ ਹੁੰਦਾ ਵਾ, ਪਰ NRI ਸਾਡੇ ਨਾਲ ਧੱਕਾ ਕਰੀ ਜਾਂਦਾ ਵਾ। ਅਸੀਂ ਕਿੱਥੇ ਕੁ ਤੱਕ ਝੱਲ ਸਕਦੇ ਆ?
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਵਾ, ਉਹਦੇ 420 ਦਾ ਕੇਸ ਬਣਨਾ ਚਾਹੀਦਾ।
ਕੀ ਨਾਂ ਤੁਹਾਡਾ?
ਅਜੀਤ ਗਰੇਵਾਲ।
ਗਰੇਵਾਲ, ਤੁਹਾਡੇ ਭਰਾ ਇੰਦਰਜੀਤ ਸਿੰਘ ਨੇ ਥੋੜ੍ਹੇ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਆ ਵੀ ਮੇਰੇ ਭਰਾ ਨੇ ਮੇਰੀ ਕਬਜ਼ੇ ਵਾਲੀ ਜਿਹੜੀ ਜ਼ਮੀਨ ਜਾਇਦਾਦ ਆ ਵੀ ਉਹ ਆਪਦੀ ਕੁੜੀ ਦੇ ਨਾਂ ਤੇ ਰਜਿਸਟਰੀ ਕਰਾਤੀ ਆ।
ਕਰਾਈ ਹੈ।
ਹਾਂ, ਕੀ ਕਹਿਣਾ ਤੁਹਾਡਾ ਇਸ ਮਾਮਲੇ 'ਚ?
ਉਹ ਮੈਂ ਫੈਮਿਲੀ 'ਚ ਹੈਗਾ, ਮੈਂ ਆਪਦੀ ਵੇਚੀ ਨਹੀਂ, ਫੈਮਿਲੀ 'ਚ ਜਮ੍ਹਾਂ ਕਰਾਈ ਆ। ਉਹਨੇ 6 ਕਿੱਲੇ ਇੰਗਲੈਂਡ ਤੋਂ ਆ ਕੇ ਵੇਚਤੇ ਸੀਗੇ, ਉਹਨੇ ਆਪਦੇ 6 ਕਿੱਲੇ ਅਸੀਂ ਜਿਹੜੀ ਮੈਂ ਕਰਾਈ ਆਪਦੇ ਡਾਟਰ ਦੇ ਨਾਂ ਕਰਾਈ ਆ।
ਅੱਛਾ, ਤੁਸੀਂ ਗਾਹਾਂ ਆਪਦੀ ਕੁੜੀ ਦੇ ਨਾਂ ਤੇ ਕਰਾਈ?
ਕੁੜੀ ਦੇ ਨਾਂ ਕਰਾਈ ਆ।
ਤੇ ਉਹ ਕਹਿੰਦੇ ਵੀ ਤੁਹਾਡੇ ਕੋਲ ਅਗਲੀ ਮੋਟਰ ਤੇ ਕਬਜ਼ਾ ਵਾ।
ਕਿਹੜੀ ਤੇ?
ਵੀ ਜਿਹੜੀ ਭਰਾਵਾਂ ਵੰਡ ਹੋਈ ਆ ਵੀ ਉਹ ਤੁਹਾਡੇ ਹਿੱਸੇ
ਕਬਜ਼ਾ NRI ਦਾ ਕਬਜ਼ਾ, ਕੱਲ ਅਸੀਂ ਪੁਲਿਸ ਕੋਲੇ ਬੈਠੇ, NRI ਦਾ ਕਬਜ਼ਾ ਕੋਈ ਕਿਸੇ ਦਾ ਨਹੀਂ ਹੈਗਾ। ਉਧਰ ਮੈਂ ਲਾਇਆ 2.5 ਲੱਖ ਲਾਇਆ, ਜਿੰਦਾ ਭੰਨ ਕੇ ਜਾ ਵੜੂਗਾ।
ਕਿੱਥੇ ਜੀ?
ਮੇਰੇ ਰੂਮ 'ਚ ਜਾ ਵੜੂ। ਕਬਜ਼ਾ ਕਰ, NRI ਦਾ ਕਿਹੜਾ ਕਬਜ਼ਾ?
ਨਹੀਂ ਜੀ ਨਹੀਂ, ਜ਼ਮੀਨ ਦੀ ਗੱਲ ਕਰਦੇ।
ਹਾਂ, ਕਾਹਦੀ ਆ?
ਜਿਹੜੀ ਜ਼ਮੀਨ ਮਗਰਲੇ ਪਾਸੇ ਤੁਸੀਂ ਠੇਕੇ ਦਿੱਤੀ ਹੈ ਕੁਲਵਿੰਦਰ ਕਿਆਂ ਨੂੰ।
ਆਹੋ, ਦਿੱਤੀ ਆ।
ਉਹ ਤੁਸੀਂ ਦਿੱਤੀ ਹੋਈ ਹੈ?
ਹਾਂ, ਦਿੱਤੀ ਆ।
ਕੁਲਵਿੰਦਰ ਕਿਆਂ ਨੂੰ।
ਆਹੋ।
ਉਹ ਕੈ ਕਿੱਲੇ ਨੇ?
ਸਾਡੇ ਸਾਨੂੰ ਆਉਂਦੇ ਆ 12.5 12 ਕਿੱਲੇ ਆ ਸਾਡੇ।
ਉਹ 12.5 ਕਿੱਲੇ ਤੁਸੀਂ ਆਪਦੇ ਕੁਲਵਿੰਦਰ ਕਿਆਂ ਨੂੰ ਠੇਕੇ ਦਿੱਤੇ ਹੋਏ?
ਦਿੱਤੇ ਆ।
ਠੀਕ। ਤੇ
ਉਹਨਾਂ ਦਾ ਇਹੀ ਕਹਿਣਾ ਵੀ ਜਿਹੜੀ ਉਹ ਤੁਹਾਡੇ ਭਰਾਵਾਂ ਵੰਡ ਚ ਆਈ ਆ, ਵੀ ਤੁਸੀਂ ਉਹਦੇ ਚੋਂ ਜਗ੍ਹਾ ਜਿਹੜੀ ਵੀ ਆ ਜ਼ਮੀਨ ਆਪਦੀ ਕੁੜੀ ਦੇ ਨਾਂ ਤੇ ਕਰਵਾ ਸਕਦੇ ਹੋ।
ਕਿਹੜੀ ਤੋਂ?
ਜਿਹੜੀ ਵੀ ਤੁਹਾਡੇ ਕੋਲੇ ਭਰਾਵਾਂ ਵੰਡ ਚ ਆਈ ਆ।
ਇਹ ਚੋਂ ਕਿਉਂ ਨਹੀਂ ਕਰਾ ਸਕਦਾ ਮੈਂ?
ਕਹਿੰਦੇ ਮੇਰੇ ਹਿੱਸੇ 'ਚ ਮੈਂ ਦਾ ਕਬਜ਼ਾ ਤੇ।
ਕਿੱਥੇ ਲਿਆ ਦਿਖਾ, ਕਿੱਥੇ ਦਿਖਾ ਕਬਜ਼ਾ? ਉਹ ਉਸ ਮੇਰੀ ਮਾਂ ਜਿਉਂਦੀ ਹੋਈ ਕਹਿ ਗਈ ਸੀ, ਇੱਧਰ ਇਹਦਾ, ਇੱਧਰ ਸਾਡਾ, ਬਸ ਇਦੋਂ ਪਰੇ ਨੀ ਮੈਂ ਕੁਛ ਕਹਿਣਾ।
ਮਤਲਬ ਤੁਹਾਡਾ ਉਹ 'ਚ ਹਿੱਸਾ ਹੈਗਾ?
ਹਿੱਸਾ ਚੌਹਾਂ ਭਰਾਵਾਂ ਦਾ, ਅਜੇ ਕੋਈ ਸਾਡੀ ਦੂਈ ਨਹੀਂ ਤਕਸੀਮ ਨਹੀਂ ਹੋਈ, ਸਮਝ ਗਏ ਨਾ?
ਭਰਾਵਾਂ ਬਾਈ ਕਬਜ਼ੇ ਤੇ ਹੈਗੇ ਨੇ?
ਭਰਾਵਾਂ ਬਾਰੇ ਕਾਹਦੇ?
ਜਿਹੜੀ ਭਰਾ ਵੰਡ ਹੋਈ ਆ।
ਭਰਾਵਾਂ ਵੱਲ।
ਨਹੀਂ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ। ਇਹ ਤਾਂ ਉਹੀ ਜੇ।